ਹੂੰ।
ਸਕੂਲ ਨੇ ਖੇਡਾਂ ਅਤੇ ਸਿੱਖਿਆ ਦੇ ਖੇਤਰ ਵਿੱਚ ਆਪਣਾ ਨਾਮ ਬਣਾਉਂਦੇ ਹੋਏ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਚੌਵੀ ਤੱਕ ਰਾਸ਼ਟਰੀ ਪੱਧਰ ਤੇ ਕਈ ਅਵਾਰਡ ਪ੍ਰਾਪਤ ਕੀਤੇ ਹਨ।
ਕੀ ਨਾਮ ਤੁਹਾਡਾ ਔਰ ਆਪ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਆ ਮੁਹੱਲਿਆਂ ਦੇ ਵਿੱਚ ਮੀਟਰ ਸ਼ਰੇਆਮ ਖੁੱਲੇ ਨੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੇਰਾ ਰਾਜਵੀਰ ਸਿੰਘ ਨਾਂ ਜੇ, ਸੋਸ਼ਲ ਵਰਕਰ। ਅਸੀਂ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ ਵੀ ਜਿਹੜੇ ਬਿਜਲੀ ਮਹਿਕਮੇ ਦੇ ਜਿਹੜੇ ਮੀਟਰਾਂ ਦੇ ਢੱਕਣ ਖੁੱਲੇ ਨੇ, ਉਹ ਬੰਦ ਕੀਤੇ ਜਾਣ ਔਰ ਬੱਚਿਆਂ ਦੇ ਹੱਥ ਵੀ ਲੱਗ ਸਕਦੇ ਨੇ ਉੱਥੇ। ਉਸ ਵਿੱਚ ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਵੀ ਇਹ ਬੰਦ ਕਰਵਾਏ ਜਾਣ ਔਰ ਬਿਜਲੀ ਮਹਿਕਮੇ ਕੋਲੋਂ ਵੀ ਮੰਗ ਕਰਦੇ ਹਾਂ ਵੀ ਇਹ ਬੰਦ ਕੀਤੇ ਜਾਣ। ਜਿਹੜੇ ਇਹਨਾਂ ਦੇ ਢੱਕਣ ਖੁੱਲੇ ਨੇ ਮੀਟਰਾਂ ਦੇ, ਉਹਦੇ ਵਿੱਚ ਬੱਚਿਆਂ ਦੇ ਹੱਥ ਵੀ ਲੱਗ ਸਕਦੇ ਆ, ਕਿਸੇ ਅਣਜਾਣ ਬੰਦੇ ਦੇ ਵੀ ਲੱਗ ਸਕਦੇ ਆ। ਇਸ ਵਿੱਚ ਪ੍ਰਸ਼ਾਸਨ ਦੇ ਕੋਲੋਂ ਅਸੀਂ ਮੰਗ ਕਰਦੇ ਹਾਂ ਜੀ।
ਸਰ, ਅਜਨਾਲਾ ਸ਼ਹਿਰ ਦੇ ਵਿੱਚ ਤੇ ਮੁਹੱਲਿਆਂ ਦੇ ਵਿੱਚ ਜਿਹੜੇ ਮੀਟਰਾਂ ਦੇ ਬਕਸੇ ਸ਼ਰੇਆਮ ਖੁੱਲੇ ਨਜ਼ਰ ਆਉਂਦੇ ਨੇ, ਲੋਕ ਟੁੱਟੇ ਨੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਸ ਸੰਬੰਧੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਜਿਹੜੇ ਇੱਕੀ ਬਾਕਸ ਆ, ਇਹ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਜਿਹੜੇ ਮਹਿਕਮੇ ਵੱਲੋਂ ਲਗਾਏ ਗਏ ਸੀ ਮੀਟਰ, ਸਾਰੇ ਘਰਾਂ ਤੋਂ ਬਾਹਰ ਕੱਢ ਕੇ ਇੱਕੀ ਵਾਲੇ ਪਿੱਲਰ ਬਾਕਸ ਲਗਾਏ ਗਏ ਸੀਗੇ। ਉਸ ਸਮੇਂ ਕਾਫੀ ਵਧੀਆ ਕੰਮ ਕਰਵਾਇਆ ਗਿਆ ਸੀ ਮਹਿਕਮੇ ਵੱਲੋਂ, ਪਰੰਤੂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਆ ਇਹਨਾਂ ਦੇ ਲੋਕ ਜਿਹੜੇ ਆ ਤੋੜ ਦਿੱਤੇ ਗਏ। ਉਸ ਟਾਈਮ ਫਿਰ ਦੁਬਾਰਾ ਦੋ ਤਿੰਨ ਵਾਰੀ ਜਿੰਦਰੇ ਲਾ ਚੁੱਕੇ ਆ, ਪਰ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਇਹ ਜਿੰਦਰੇ ਤੋੜ ਦਿੰਦੇ ਨੇ। ਹੁਣ ਜਿਹੜੇ ਜ਼ਿਆਦਾ ਪਿੱਲਰ ਬਕਸੇ ਖਰਾਬ ਹੋ ਚੁੱਕੇ ਨੇ, ਉਹਦੀ ਜਗ੍ਹਾ ਤੇ ਫੋਰ ਇਨ ਵਨ ਦੇ ਐਸਟੀਮੇਟ ਬਣਾ ਕੇ ਪੂਰੇ ਅਜਨਾਲੇ ਸ਼ਹਿਰ ਦੇ ਵਿੱਚ ਫੋਰ ਇਨ ਵਨ ਬਾਕਸ ਲਗਾ ਰਹੇ ਆ ਤੇ ਜਿਹੜੇ ਕੋਈ ਇੱਕੀ ਵਾਲੇ ਬਿਲਕੁਲ ਜਿਨ੍ਹਾਂ ਦੀ ਹਾਲਤ ਬਿਲਕੁਲ ਠੀਕ ਠਾਕ ਆ, ਉਹਨਾਂ ਨੂੰ ਦੁਬਾਰਾ ਜਿੰਦਰੇ ਅਤੇ ਸੀਲਾਂ ਲਗਾ ਰਹੇ ਆ।